ਬੱਦਲਾਂ ਵਾਂਗ ਗੱਜਦੇ ਨੇ ਜਿਹੜੇ ਬੰਦੇ, ਵਸਣਗੇ ਕਿੱਦਾਂ ਅੱਜ ਦੇ ਬੰਦੇ। ਕਾਸ਼ ਜੇਕਰ ਤੂੰ ਪੱਲਾ ਕੀਤਾ ਹੁੰਦਾ, ਕੰਧਾਂ ਵਿੱਚ ਨਾ ਵੱਜਦੇ ਬੰਦੇ। ਰੱਬਾ ਤੈਨੂੰ ਥੋੜ ਹੈ ਕਾਹਦੀ, ਰੱਬਾ ਤੈਨੂੰ ਥੋੜ ਹੈ ਕਾਹਦੀ, ਤੈਥੋਂ ਵੀ ਨਹੀਂ ਰੱਜਦੇ ਬੰਦੇ। ਪੰਜਾਬ ਦੇ ਲੋਕੋ, ਮੈਂ ਤੁਹਾਡੇ ਹੱਸਣ ਤੇ ਤੇ ਤੁਹਾਡੀਆਂ ਟਿੱਚਰਾਂ ਤੇ ਬੜਾ ਦੁਖੀ ਹੋਇਆ ਪਿਆ। ਪੰਜਾਬ ਦੇ ਜਿਹੜੇ ਹਾਲਾਤ ਆ, ਉਹ ਦਿਨੋਂ ਦਿਨ ਹੜ੍ਹਾਂ ਦੇ ਵਿੱਚ ਲੋਕ ਡੁੱਬਦੇ ਜਾ ਰਹੇ ਆ, ਤੇ ਜਿਹੜੇ ਕੁਝ ਲੋਕ ਹੜ੍ਹਾਂ ਦੀ ਮਾਰ ਹੇਠ ਵੀ ਆਏ ਆ, ਉਹਨਾਂ ਕੋਲ ਬਹੁਤ ਸਾਰੇ ਮੀਡੀਆ ਚੈਨਲ ਪਹੁੰਚ ਕੇ ਜਦੋਂ ਉਹ ਗੱਲ ਪੁੱਛਦੇ ਆ ਤੇ ਅੱਗੋਂ ਹੱਸ ਕੇ ਕਹਿੰਦੇ ਆ ਕਿ ਸਾਡੇ ਕੋਲ ਮੁਰਗੀਆਂ ਦਾ ਮੁਆਵਜ਼ਾ ਨਹੀਂ ਮਿਲਿਆ, ਸਾਨੂੰ ਮੁਰਗੀਆਂ ਦਾ ਮੁਆਵਜ਼ਾ ਨਹੀਂ ਮਿਲਿਆ, ਸਾਡੇ ਆਂਡੇ ਰੁੜ ਗਏ, ਸਾਡਾ ਆਹ ਰੁੜ ਗਿਆ, ਸਾਡਾ ਇਹ ਰੁੜ ਗਿਆ। ਸਭ ਤੋਂ ਵੱਡੀ ਗੱਲ ਤਾਂ ਮੈਨੂੰ ਤੁਸੀਂ ਇਹ ਦੱਸੋ ਕਿ ਜਿਹੜਾ ਤੁਸੀਂ ਆ ਟਿੱਚਰਾਂ ਕਰਦੇ ਫਿਰਦੇ ਅੱਗੋਂ, ਸਾਡੀ ਮੁਰਗੀਆਂ ਦਾ ਮੁਆਵਜ਼ਾ ਨਹੀਂ ਮਿਲਿਆ, ਇੱਕ ਗੱਲ ਦਾ ਜਵਾਬ ਦਿਓ ਜੇ। ਬੰਦੇ ਦੇ ਅੰਦਰ ਗੁਰਦੇ ਹੁੰਦੇ ਆ ਤੇ ਗੁਰਦੇ ਪੈਣ ਤੇ ਲੱਖਾਂ ਰੁਪਈਆ ਖਰਚਾ ਆ ਜਾਂਦਾ। ਦਿਲ ਦੀ ਜਦੋਂ ਸਰਜਰੀ ਹੁੰਦੀ ਆ, ਲੱਖਾਂ ਰੁਪਈਆ ਖਰਚਾ ਆ ਜਾਂਦਾ। ਜੇਕਰ ਲੀਵਰ ਦੀ ਗੱਲ ਕਰੀਏ, ਹਰ ਚੀਜ਼ ਬੰਦੇ ਦੇ ਅੰਦਰ ਰੱਬ ਨੇ ਕਰੋੜਾਂ ਰੁਪਈਆਂ ਦੀ ਪਾਈ ਆ, ਚਾਹੇ ਉਹ ਕੋਈ ਚੀਜ਼ ਹੋਵੇ। ਹੁਣ ਤੁਸੀਂ ਇਹ ਗੱਲ ਦੱਸੋ, ਜਦੋਂ ਬੰਦਾ ਸੜਕ ਹਾਦਸੇ 'ਚ ਚਾਹੇ ਕਿਸੇ ਬੱਸ ਦੇ ਵਿੱਚ ਦੁਨੀਆ ਛੱਡ ਜਾਂਦਾ, ਜਦੋਂ ਬੱਸਾਂ ਕਿੰਨਾਂ ਦੀਆਂ ਪਲਟੀਆਂ ਰਾਜਨੀਤਿਕ ਲੀਡਰਾਂ ਦੀਆਂ, ਤਾਂ ਉਸ ਟਾਈਮ ਤੇ ਤੁਹਾਡੇ ਬੰਦਿਆਂ ਦਾ ਤੁਹਾਨੂੰ ਮੁਆਵਜ਼ਾ ਕਿੰਨਾ ਮਿਲਿਆ? ਦੋ ਤਿੰਨ ਲੱਖ। ਚਾਹੇ ਉਹ ਸੜਕ ਹਾਦਸੇ ਦੇ ਵਿੱਚ ਕੁਛ ਹੀ ਹੋ ਗਿਆ ਹੋਵੇ, ਤੁਹਾਨੂੰ ਉਸ ਟਾਈਮ ਤੇ ਬੰਦੇ ਦਾ ਮੁਆਵਜ਼ਾ ਕਿੰਨਾ ਮਿਲਦਾ? ਤਿੰਨ ਲੱਖ। ਕਈ ਥਾਵਾਂ ਤੇ ਵੇਖਿਆ ਮੈਂ। ਪਰ ਮੈਨੂੰ ਹੁਣ ਤੁਸੀਂ ਇੱਕ ਗੱਲ ਦਾ ਜਵਾਬ ਦਿਓ, ਜਦੋਂ ਸਾਡਾ ਜੀ ਘਰ ਦਾ ਜਾ ਵੜਦਾ, ਇਹ ਸਰਕਾਰਾਂ ਸਾਡੇ ਜੀਆਂ ਦਾ ਲੱਖਾਂ ਰੁਪਈਆ ਮੁੱਲ ਪਾ ਦਿੰਦੀਆਂ। ਚਾਹੇ ਉਹ ਧੀ ਦਾ ਪਿਓ ਹੋਵੇ ਤੇ ਉਸ ਧੀ ਦੇ ਜਿਹੜਾ ਕਹਿ ਲਓ ਨਾ, ਧੀ ਕੋਲੇ ਜਾਓਗੇ ਤੇ ਪਿਓ ਦਾ ਮੁੱਲ ਪਵਾਉਂਗੇ, ਉਹਨੂੰ ਕਹਿਤਾ ਦੋ ਕਰੋੜ ਰੁਪਈਆ ਲੈ ਲਾ, ਤੇਰੇ ਪਿਓ ਦੀ ਬਾਂਹ ਵੱਢ ਲੈਣ ਦੇ, ਉਹਨੇ ਗਾਲਾਂ ਕੱਢਣੀਆਂ ਅੱਗੋਂ। ਜੇ ਕਿਸੇ ਮੁੰਡੇ ਕੋਲ ਜਾਂਦੇ ਰਹੇ ਤਾਂ ਉਹਨੇ ਗਾਲਾਂ ਕੱਢਣੀਆਂ, ਚਾਹੇ ਕਿਸੇ ਘਰ ਵਾਲੀ ਕੋਲ ਜਾਂਦੇ ਰਹੇ ਉਹਨੇ ਤਾਂ ਗਾਲਾਂ ਕੱਢਣੀਆਂ, ਜੇ ਕਿਸੇ ਬਾਪ ਕੋਲ ਜਾਂਦੇ ਰਹੇ ਉਹਨਾਂ ਦੇ ਬੱਚਿਆਂ ਬਾਰੇ ਉਹਨੇ ਤਾਂ ਗਾਲਾਂ ਕੱਢਣੀਆਂ। ਉਹ ਜਦੋਂ ਬੰਦਿਆਂ ਦਾ ਮੁੱਲ ਕਰੋੜਾਂ ਰੁਪਈਆ ਵੀ ਕੋਈ ਨਹੀਂ ਦੇ ਸਕਦਾ ਤੇ ਆਪਾਂ ਨੂੰ ਲੱਖਾਂ ਰੁਪਈਆ, ਦੋ ਤਿੰਨ ਲੱਖ, ਪੰਜ ਲੱਖ ਦੇ ਕੇ ਮੂੰਹ ਬੰਦ ਕਰ ਦਿੰਦੇ ਆ, ਉਸ ਟਾਈਮ ਤੇ ਫਿਰ ਤੁਸੀਂ ਇੱਕ ਗੱਲ ਦੱਸੋ, ਮੁਰਗੀ ਦੇ ਵਿੱਚ ਕੀ ਪਾਇਆ? ਮੁਰਗੀ ਦਾ ਮੁਆਵਜ਼ਾ ਲੈਂਦੇ ਨਾ, ਮੁਰਗੀ ਦੇ ਵਿੱਚ ਦਿਲ ਕਿੱਥੇ ਵਿਕਦਾ ਤੁਸੀਂ ਦੱਸੋ? ਕਦੇ ਵੇਖਿਆ ਵੀ ਮੁਰਗੀ ਦੀ ਲੱਤ ਵਿਕੀ ਆ? ਜਦੋਂ ਮੁਰਗਾ ਡੇਢ ਦੋ ਸੌ ਰੁਪਈਏ ਦਾ ਕਿਲੋ ਆ, ਫਿਰ ਤੁਸੀਂ ਕਿਹੜਾ ਮੁਆਵਜ਼ਾ ਭਾਲਦੇ ਆ? ਉਹ ਜੇ ਮੁਆਵਜ਼ੇ ਲੈਣੇ ਆ, ਮੁਆਵਜ਼ੇ ਕਿੰਨਾ ਕੁ ਚਿਰ ਮੰਗਦੇ ਰਹੋਗੇ?
ਮੈਂ ਭਗਵੰਤ ਮਾਨ ਤੇ ਵੀ ਦੁਖੀ ਆ, ਜਿਹੜਾ ਇਹ ਕਹਿ ਦਿੰਦਾ ਸੀ ਮੁਰਗੀਆਂ ਦਾ ਮੁਆਵਜ਼ਾ ਦੇਵਾਂਗੇ। ਹਰ ਰੋਜ਼ ਮੁਰਗੀਆਂ ਦਾ ਕਤਲ ਹੁੰਦਾ, ਹਰ ਕੋਈ ਬੰਦਾ ਖਾਂਦਾ। ਮੈਂ ਬੜਾ ਬੱਕਰੇ ਤੇ ਮੁਰਗੀ ਦਾ ਸ਼ੌਕੀਨ ਆ। ਦੱਸੋ ਮੈਨੂੰ, ਮੈਂ ਇੱਥੇ ਕਹਿਣਾ ਕਿ ਮੈਂ ਮੁਰਗੇ ਤੇ ਬੱਕਰੇ ਦਾ ਸ਼ੌਕੀਨ ਆ ਖਾਣ ਦਾ। ਇਹ ਆਪਾਂ ਉਹਨਾਂ ਨੂੰ ਡੇਲੀ ਮਾਰ ਕੇ ਖਾਂਦੇ ਆ। ਉਸ ਟਾਈਮ ਤੇ ਤੁਹਾਡੇ ਕੋਲ ਰੱਬ ਦੀ ਦਇਆ ਤਾਂ ਹੁੰਦੀ ਨਹੀਂ। ਆਪਾਂ ਉਸ ਟਾਈਮ ਤੇ ਤਾਂ ਨਹੀਂ ਕਹਿੰਦੇ ਨਹੀਂ ਯਾਰ ਨਹੀਂ। ਬਾਈ ਜੀ, ਮੁਆਵਜ਼ੇ ਕਾਹਦੇ ਦੇਣੇ ਆ? ਮੁਆਵਜ਼ੇ ਮੰਗੋ ਹੀ ਨਾ। ਇਹ ਜਿਹੜੇ ਹੜ੍ਹ ਆਏ ਪਏ ਆ, ਤੁਸੀਂ ਅੱਜ ਨਹੀਂ ਆਏ, ਪਿਛਲੀ ਵਾਰ ਆਏ, ਉਦੋਂ ਪਿਛਲੀ ਵਾਰ ਆਏ ਆ, ਪਰ ਲੋਕੋ ਤੁਸੀਂ ਮੁਆਵਜ਼ੇ ਮੰਗਦੇ ਰਹਿ ਗਏ। ਤੁਸੀਂ ਇਹਨਾਂ ਸਰਕਾਰਾਂ ਦੇ ਕੰਨ ਨਹੀਂ ਮਰੋੜੇ। ਜੇਕਰ ਕੰਨ ਮਰੋੜੇ ਹੁੰਦੇ ਤਾਂ ਤੁਸੀਂ ਇਹਨਾਂ ਨੂੰ ਇਹ ਗੱਲ ਕਹਿੰਦੇ ਕਿ ਸਾਡੇ ਜਿਹੜੇ ਬੰਨ੍ਹ ਆ ਉਹ ਪੱਥਰਾਂ ਨਾਲ ਪੱਕੇ ਕਰਕੇ ਦਿਓ। ਜੇਕਰ ਇੱਥੇ ਅਰਬਾਂ ਰੁਪਈਆ ਹੋਰ ਥਾਵਾਂ ਤੇ ਖਰਾਬ ਕੀਤਾ ਜਾ ਸਕਦਾ ਤੇ ਉਹ ਅਰਬਾਂ ਰੁਪਈਆ ਲਵਾ ਕੇ ਤੁਹਾਡੇ ਬੰਨ੍ਹ ਪੱਕੇ ਹੋ ਸਕਦੇ ਸੀ। ਅੱਜ ਉੱਥੇ ਰੇਤੇ ਦੇ ਬੰਨ੍ਹ ਲਾਉਂਦੇ ਫਿਰਦੇ ਆ, ਮਿੱਟੀ ਤੱਕ ਨਹੀਂ ਮਿਲਦੀ ਕਈ ਪਿੰਡਾਂ ਦੇ ਵਿੱਚ। ਅੱਜ ਕੀ ਤੋਂ ਆਪਣੇ ਪੱਲੇ ਕੀ ਆ? ਤੁਸੀਂ ਟਿੱਚਰਾਂ ਕਰਦੇ ਫਿਰਦੇ ਆ, ਮੁਰਗੀਆਂ ਦਾ ਮੁਆਵਜ਼ਾ ਨਹੀਂ ਆਇਆ। ਕੱਲ੍ਹ ਨੂੰ ਤੁਸੀਂ ਕਹੋਗੇ ਵੀ ਜਿਹੜਾ ਆਂਡੇ ਦੇ ਵਿੱਚ ਬੱਚਾ ਨਹੀਂ ਪੈਦਾ ਹੋਇਆ ਉਹ ਵੀ ਸਰਕਾਰ ਕਰਕੇ ਦੇਵੇ ਭਾਈ। ਮੈਂ ਕਹਿੰਦਾ ਭਗਵੰਤ ਮਾਨ ਸਿਆਂ, ਇਹੋ ਜਿਹੇ ਬਿਆਨਬਾਜ਼ੀਆਂ ਦੇਣ ਵਾਸਤੇ ਸੋਚਿਆ ਕਰ। ਪਰ ਸੋਚੇਗਾ ਕਿਉਂ? ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਜਿਹੜੀਆਂ ਗੱਲਾਂ ਕੀਤੀਆਂ ਸੀ, ਹਜ਼ਾਰਾਂ ਗੱਲਾਂ ਕੀਤੀਆਂ, ਪੂਰੀ ਇੱਕ ਵੀ ਨਹੀਂ ਕੀਤੀ, ਤੇ ਫਿਰ ਮੁਰਗੀਆਂ ਵਾਲੀ ਕਿੱਥੋਂ ਪੂਰੀ ਹੋਣ ਲੱਗੀ ਸੀ? ਪਰ ਲੋਕਾਂ ਨੂੰ ਕਹਿਣਾ ਮੁਆਵਜ਼ਿਆਂ 'ਚ ਨਾ ਰਹੋ। ਲੋਕਾਂ ਦੇ ਘਰ ਡਿੱਗੇ ਪਏ ਆ, ਕਿੱਥੇ ਤੁਹਾਡੀ ਤੁਹਾਨੂੰ ਸਹੀ ਚੀਜ਼ ਕਿੱਥੇ ਮਿਲੀ ਆ? ਜਦੋਂ ਇੱਕ ਲੈਟਰਿੰਗ ਬਾਥਰੂਮ, ਇੱਕ ਲੈਟਰਿੰਗ ਕਹਿ ਲਓ ਕਿਸੇ ਸ਼ਹਿਰ ਦੇ ਵਿੱਚ ਬਣਦੀ ਆ ਤਾਂ ਉੱਥੇ ਲੱਖਾਂ ਰੁਪਈਆ ਖਰਚ ਆ ਜਾਂਦਾ। ਕਦੇ ਨੋਟ ਕਰਿਆ ਜੇ, ਜਦੋਂ ਸਰਕਾਰੀ ਲੈਟਰਿੰਗ ਬਾਥਰੂਮ ਕਿਸੇ ਸ਼ਹਿਰ ਦੇ ਵਿੱਚ ਬਣਦਾ ਉੱਥੇ ਲੱਖਾਂ ਰੁਪਈਆ ਖਰਚਾ ਆ ਜਾਂਦਾ, ਤੇ ਜਦੋਂ ਉਹੀ ਲੈਟਰਿੰਗ ਤੁਹਾਡੇ ਘਰਾਂ ਦੇ ਵਿੱਚ ਬਣਨ ਵਾਸਤੇ ਆਉਂਦੀ, ਉਹਦਾ ਤੁਹਾਨੂੰ ਪੰਦਰਾਂ ਕੁ ਹਜ਼ਾਰ ਰੁਪਈਆ ਮਿਲਦਾ ਵੀ ਪੰਦਰਾਂ ਹਜ਼ਾਰ 'ਚ ਖੜੀ ਕਰੋ। ਕਦੇ ਸੋਚਿਆ ਨਹੀਂ ਤੁਸੀਂ? ਜਦੋਂ ਇੱਕ ਸਰਕਾਰੀ ਥਾਂ ਤੇ ਕੋਈ ਕਮਰਾ ਆਇਆ ਹੋਵੇ, ਉਸ ਕਮਰੇ ਦਾ ਛੇ ਤੋਂ ਸੱਤ ਲੱਖ ਰੁਪਈਆ ਆਉਂਦਾ, ਪਰ ਤੁਹਾਡੇ ਵਾਸਤੇ ਸਵਾ ਲੱਖ ਰੁਪਈਆ ਆਉਂਦਾ। ਕਦੇ ਬੋਲੇ ਨਹੀਂ ਤੁਸੀਂ। ਕੌਣ ਬੋਲੂਗਾ? ਬੋਲਣ ਜੋਗਰੇ ਰਹੇ ਨਹੀਂ ਤੁਸੀਂ। ਮੁਆਵਜ਼ੇ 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 ਕਰਦੇ ਫਿਰਦੇ ਆ। ਮੈਂ ਆਹ ਹਾਲਾਤ ਵੇਖੀ ਜਾਂਦਾ ਹੜ੍ਹਾਂ ਦੇ, ਲੋਕਾਂ ਦੇ ਘਰ ਡੁੱਬੇ ਪਏ ਆ।
ਲੋਕਾਂ ਦੇ ਪਿੰਡਾਂ ਦੇ ਵਿੱਚ, ਜਿਨ੍ਹਾਂ ਦੇ ਪਿੰਡਾਂ 'ਚ ਹੜ੍ਹ ਨਹੀਂ ਆਏ, ਉਹਨਾਂ ਦੇ ਹਾਲਾਤ ਵੇਖੀ ਜਾਣਾ ਕਿ ਉਹਨਾਂ ਦੀਆਂ ਛੱਤਾਂ ਚੋਈ ਜਾਂਦੀਆਂ, ਮਕਾਨ ਡਿੱਗੀ ਜਾਂਦੇ ਆ। ਕਈ ਥਾਵਾਂ ਤੇ ਪੰਜ ਪੰਜ ਜੀ ਗੁਜ਼ਰ ਗਏ ਛੱਤਾਂ ਡਿੱਗਣ ਦੇ ਕਾਰਨ। ਕਈ ਇੱਥੇ ਲੋਕ ਬੜੇ ਦੁਖੀ ਹੋਏ ਬੈਠੇ ਆ, ਤੁਸੀਂ ਮੁਆਵਜ਼ਿਆਂ 'ਚ ਬੈਠੇ ਆ। ਇਹਨਾਂ ਸਰਕਾਰਾਂ ਦੀਆਂ ਬਾਹਾਂ ਮਰੋੜੋ ਕਿ ਦੱਸੋ ਬਾਈ, ਬਾਹਾਂ ਗੱਲਾਂ 'ਚ ਮਰੋੜਨੀਆਂ ਕਿਤੇ ਸੱਚੀ ਕਿਸੇ ਮੰਤਰੀ ਨੂੰ ਫੜ ਕੇ ਬਹਿ ਜਾਓ, ਅਗਲਾ ਕਹੇ ਤੂੰ ਭੜਕਾਇਆ। ਜਿੰਨਾ ਚਿਰ ਤੁਸੀਂ ਸੈੱਟ ਨਹੀਂ ਹੁੰਦੇ, ਆਹ ਟਿੱਚਰਾਂ ਬਾਜ਼ੀਆਂ ਤੋਂ ਦੂਰ ਨਹੀਂ ਹੁੰਦੇ। ਸਾਡੇ ਪੰਜਾਬ ਦੇ ਲੋਕਾਂ ਨੇ, ਸਾਡੇ ਦੇਸ਼ ਦੇ ਲੋਕਾਂ ਨੇ ਹਮੇਸ਼ਾ ਮਨੋਰੰਜਨ ਚਾਹਿਆ, ਹਮੇਸ਼ਾ ਤੁਸੀਂ ਮਨੋਰੰਜਨ ਦੇ ਵਿੱਚ ਰਹੇ ਆ। ਇਹਨਾਂ ਮਨੋਰੰਜਨਾਂ ਦੇ ਵਿੱਚੋਂ ਬਾਹਰ ਨਿਕਲੋ। ਅੱਜ ਤੁਹਾਡੇ ਹਾਲਾਤ ਕੀ ਹੋਏ ਪਏ ਆ? ਜਿਹੜੀ ਸਰਕਾਰ ਤੁਸੀਂ ਚੁਣਦੇ ਆ, ਉਹ ਤੁਹਾਨੂੰ ਚਾਦਰ ਚੱਕੀ ਦੇ ਹਿਸਾਬ ਨਾਲ ਕੀ ਝੱਗਾ ਚੱਕੀ ਖੜੀ ਆ। ਜਿਹੜੇ ਲੋਕ ਅੱਜ ਰਾਸ਼ਨ ਲੈ ਲੈ ਪਹੁੰਚਦੇ ਆ, ਚਾਹੇ ਉਹ ਕਿਸੇ ਜਾਤੀ ਕਿਸੇ ਧਰਮ ਦੇ ਆ, ਕੁਝ ਇੱਕ ਦੋ ਮਾੜਾ ਵੀ ਬੋਲੀ ਜਾਂਦੇ ਆ, ਪਰ ਅੱਜ ਪੰਜਾਬ ਦੇ ਲੋਕ ਕੰਮ ਆ ਰਹੇ ਆ। ਤੁਹਾਡੀ ਸਰਕਾਰ ਕਿੱਥੇ ਆ? ਤੁਹਾਡੀ ਚੁਣੀ ਹੋਈ ਸਰਕਾਰ, ਤੁਹਾਡੀ ਸਿੱਟੀ ਹੋਈ ਸਰਕਾਰ, ਤੁਹਾਡੀ ਦੱਬੀ ਹੋਈ ਸਰਕਾਰ, ਤੁਹਾਡੀ ਆਉਣ ਵਾਲੀ ਸਰਕਾਰ ਹੈ ਕਿੱਥੇ ਆ? ਗੱਲਾਂ ਕਰਦੇ ਆ ਤੁਸੀਂ, ਸਾਨੂੰ ਆਹ ਨਹੀਂ ਆਇਆ, ਅਸੀਂ ਮੰਗਿਆ ਸੀ ਮੁਆਵਜ਼ਾ, ਫੇਰ ਅੱਗੇ ਸਾਨੂੰ ਕਹਿੰਦੇ ਮੁਰਗੀਆਂ ਦਾ ਬਿੱਲ ਲੈ ਕੇ ਆਓ। ਕਹਿੰਦਾ ਬਿੱਲ ਕਿੱਥੋਂ ਲੈ ਕੇ ਆਈਏ ਮੁਰਗੀਆਂ ਦਾ ਬਿੱਲ? ਉਹਨੂੰ ਦੱਸੋ ਮੁਰਗੀ ਵਾਸਤੇ ਪਤੀਲੀ ਰੱਖੀ ਆ, ਬਿੱਲ ਬੁੱਲ ਨਹੀਂ ਰੱਖਿਆ। ਮੁਰਗੀਆਂ, ਮੱਝਾਂ ਵੇਖੋ, ਜਿਨ੍ਹਾਂ ਦੀਆਂ ਮੱਝਾਂ ਰੁੜਦੀਆਂ ਉਹਨਾਂ ਨੂੰ ਮੁਆਵਜ਼ਾ ਚਾਹੀਦਾ, ਕਿਉਂਕਿ ਉਹ ਇੱਕ ਦੁੱਧ ਦਾ ਹੋਆ। ਮੁਰਗੀਆਂ ਦਾ ਮੁਆਵਜ਼ਾ ਚਾਹੀਦਾ, ਜਿਹਦੇ ਕੋਲ ਡੇਢ ਦੋ ਸੌ ਮੁਰਗੀ ਆ, ਉਹਦਾ ਮੁਰਗੀਆਂ ਤੇ ਕੰਮ ਸੀ, ਉਹਦੀਆਂ ਰੁੜ ਗਈਆਂ, ਉਹਨੂੰ ਮੁਆਵਜ਼ਾ ਦਿਓ। ਜਿਹਦੀ ਇੱਕ ਮੁਰਗੀ ਮੇਰੇ ਵਰਗੇ ਦੀ, ਉਹ ਕੀ ਮੁਆਵਜ਼ਾ ਮੰਗਦਾ ਯਾਰ? ਜਿਹਦਾ ਕਾਰੋਬਾਰ ਆ ਉਹ ਤਾਂ ਮੰਗੇ। ਪਰ ਇਹ ਬਹੁਤ ਜ਼ਿਆਦਾ ਗਲਤ ਹੋ ਰਿਹਾ, ਇਹ ਟਿੱਚਰਾਂ ਬੰਦ ਕਰੋ। ਆਪਾਂ ਸਿਰਫ ਮਨੋਰੰਜਨ ਕਰ ਰਹੇ ਹਾਂ, ਪਰ ਜਿਹੜੇ ਡੁੱਬੇ ਪਏ ਉਹਨਾਂ ਦੇ ਹਾਲਾਤ ਵੇਖੋ, ਕਦੇ ਜਾ ਕੇ ਹਾਲਾਤ ਵੇਖੋ। ਜਿਹੜੇ ਬੰਦੇ ਆਪਦਾ ਖਾਣਾ ਆਪ ਬਣਾ ਕੇ ਖਾਂਦੇ ਹੋਣ, ਕਈ ਲੋਕ ਆ, ਕਈਆਂ ਨੂੰ ਦਾਲ ਪਸੰਦ ਨਹੀਂ, ਮੂੰਗੀ ਦੀ ਦਾਲ ਨਹੀਂ ਖਾਂਦੇ, ਕਈਆਂ ਨੂੰ ਅਲਰਜੀ ਹੁੰਦੀ ਆ, ਕਈਆਂ ਨੂੰ ਕਿਸੇ ਚੀਜ਼ ਤੋਂ ਅਲਰਜੀ ਹੁੰਦੀ ਆ, ਪਰ ਅੱਜ ਉਹ ਦਾਲਾਂ ਉਹਨਾਂ ਨੂੰ ਖਾਣੀਆਂ ਪੈ ਰਹੀਆਂ। ਹੈ ਕਿਸੇ ਕੋਲ ਜਵਾਬ? ਔਖੇ ਲੋਕਾਂ ਦੀ ਔਖੀ ਗੱਲ ਕਰੋ। ਤੁਸੀਂ ਤਾਂ ਬਸ ਉਹ ਗੱਲ ਆ ਵੀ ਅਖੇ ਤੈਥੋਂ ਵੀ ਨਹੀਂ ਰੱਜਦੇ ਬੰਦਾ, ਤੈਨੂੰ ਕਾਹਦੀ ਥੋੜ? ਰੱਬ ਨੂੰ ਕੋਈ ਥੋੜ ਨਹੀਂ, ਤੁਸੀਂ ਰੱਬ ਤੋਂ ਨਹੀਂ ਰੱਜੇ, ਤੁਸੀਂ ਸਰਕਾਰ ਤੋਂ ਜਾਂ ਕਿੱਥੇ ਰੱਜ ਜਾਓਗੇ? ਤਾਂ ਮੇਰੀ ਬੇਨਤੀ ਆ, ਇਹ ਗੱਲਾਂ ਕਰਨ ਲੱਗੇ ਵੀਹ ਵਾਰੀ ਸੋਚੋ। ਤੇ ਮੈਂ ਸਰਕਾਰ ਨੂੰ ਇੱਕ ਪੂਰੀ ਗੱਲ ਕਹਿਣਾ, ਇਹ ਤੁਸੀਂ ਚਮਲਾਏ ਲੋਕ ਆ, ਤੁਸੀਂ ਆ ਜਿਵੇਂ ਕਹਿ ਲਓ ਨਾ, ਜਦੋਂ ਮੈਂ ਯਾਰ ਕੀ ਗੱਲ ਮੈਂ ਕਰਨੀ ਨਹੀਂ ਚਾਹੁੰਦਾ, ਜਦੋਂ ਦੁਕਾਨ ਚਲਾਉਣੀ ਹੋਵੇ ਤਾਂ ਇੱਕ ਬੰਦਾ ਆਪਦੀ ਚੀਜ਼ ਸਸਤੀ ਕਰ ਦਿੰਦਾ। ਤੁਸੀਂ ਸਾਰੇ ਦੁਕਾਨਦਾਰਾਂ ਪਾਰਟੀਆਂ ਵਾਲੇ, ਤੁਸੀਂ ਦੁਕਾਨਦਾਰਾਂ ਨੇ ਆਪਦਾ ਆਪਦਾ ਸਮਾਨ ਸਸਤਾ ਕਰਕੇ ਵੇਚਿਆ। ਕੋਈ ਐ ਕਹਿੰਦਾ ਕੋਈ ਅਸੀਂ ਆਹ ਕਰਾਂਗੇ, ਕੋਈ ਆਹ ਕਰਾਂਗੇ, ਕਰ ਤੁਸੀਂ ਕੱਖ ਨਹੀਂ ਰਹੇ। ਤੁਸੀਂ ਕੀ ਕਰ ਰਹੇ ਆ ਤੁਹਾਨੂੰ ਚੰਗੀ ਤਰ੍ਹਾਂ ਪਤਾ। ਤੇ ਮੈਂ ਲੋਕਾਂ ਨੂੰ ਕਹਿਣਾ ਹਲੇ ਵੀ ਸੁਧਰ ਜੋ, ਇਹ ਹੜ੍ਹ ਆਉਂਦੇ ਰਹਿਣੇ ਆ, ਉਹ ਦਿਨ ਦੂਰ ਨਹੀਂ ਜਿਸ ਦਿਨ ਸਾਰਾ ਪੰਜਾਬ ਹੜ੍ਹ ਦੇ ਵਿੱਚ ਡੁੱਬਿਆ ਹੋਊਗਾ। ਪਰ ਅਸੀਂ ਹਲੇ ਤੱਕ ਵੀ ਨਬਜ ਨਹੀਂ ਫੜੀ, ਹਲੇ ਤੱਕ ਵੀ ਅਸੀਂ ਸਰਕਾਰ ਨੂੰ ਇਹ ਨਹੀਂ ਕਹਿ ਰਹੇ ਕਿ ਤੁਸੀਂ ਇਸ ਹੜ੍ਹਾਂ ਦਾ ਤੁਸੀਂ ਜਿਹੜਾ ਕਹਿ ਲਓ ਕਿ ਐਡੇ ਬੰਨ ਲਾਓ ਕਿ ਸਾਡੇ ਤੱਕ ਇਹ ਪਹੁੰਚਣ ਨਾ। ਆਏ ਵਾਰ ਆਪਾਂ ਸੁਣਦੇ ਹਾਂ ਗੁਰਦਾਸਪੁਰ ਫਲਾਨਾ ਏਰੀਆ, ਢਿਉਂਕਾ ਏਰੀਆ, ਆਹ ਏਰੀਆ ਡੁੱਬ ਗਿਆ। ਕੀ ਉਹਨਾਂ ਏਰੀਆ ਨੇ ਅੱਜ ਤੱਕ ਕਿਹਾ ਵੀ ਭਾਈ ਤੁਸੀਂ ਐਡਾ ਕੁ ਬੰਨ ਲਾ ਦਿਓ, ਇੰਨਾ ਬੰਨ ਲਾ ਦਿਓ ਵੀ ਸਾਡੇ ਪਿੰਡਾਂ ਦੇ ਵਿੱਚ ਪਾਣੀ ਨਾ ਆਵੇ? ਜਿੱਥੋਂ ਪਾਣੀ ਰੁੜ ਕੇ ਆਉਂਦਾ ਉੱਥੇ ਬੰਨ ਲਾਓ, ਉੱਥੇ ਗਾਂਹ ਜਾਵੇ ਪਾਣੀ। ਤੁਸੀਂ ਡੁੱਬਦੇ ਆ, ਪਾਣੀ ਸੁੱਕ ਜਾਂਦਾ ਤੇ ਤੁਹਾਡਾ ਜਿਹੜਾ ਗੁੱਸਾ ਮੁੱਕ ਜਾਂਦਾ। ਪਾਣੀ ਆਉਂਦਾ ਤੇ ਗੁੱਸਾ ਆਉਂਦਾ, ਡੁੱਬਦੇ ਆ ਤਾਂ ਤੁਹਾਡੇ ਤੇ ਲੋਕਾਂ ਨੂੰ ਤਰਸ ਆਉਂਦਾ, ਪਰ ਜਿਸ ਟਾਈਮ ਤੇ ਪਾਣੀ ਸੁੱਕ ਜਾਂਦਾ ਸਭ ਕੁਝ ਖਤਮ ਹੋ ਜਾਂਦਾ। ਕੋਈ ਮਾਂ ਸੀ ਆਪਦੇ ਪੁੱਤ ਨੂੰ ਸਮਝਾਇਆ ਕਰੇ, ਕਹਿੰਦੀ ਪੁੱਤ ਤੂੰ ਐ ਨਾ ਕਰਿਆ ਕਰ, ਆਹ ਨਾ ਕਰਿਆ ਕਰ। ਪੁੱਤ ਇੱਕ ਸਾਫਾ ਲੈ ਲਿਆ ਕਰੇ ਤੇ ਐ ਕਰ ਲਿਆ ਕਰੇ, ਕਹਿੰਦਾ ਮਾਂ ਗੱਲਾਂ ਕਰ, ਐ ਬਹਿ ਜਾ ਕਰੇ ਜਿਵੇਂ ਆਪਾਂ ਕਿਸੇ ਨੂੰ ਛੁਹਾਰਾ ਨਹੀਂ ਲਾਉਂਦੇ ਤੇ ਸਲਾਮੀ ਦਿੰਦੇ, ਐ ਫੜ ਕੇ ਬਹਿ ਜਾ ਕਰੇ ਸਾਫਾ। ਉਹਦੀ ਮਾਂ ਕਹਿੰਦੀ ਗੱਲ ਕੀ ਕਰਦਾ ਤੂੰ? ਉਹਨੇ ਸਾਰੀਆਂ ਗੱਲਾਂ ਸੁਣੀ ਗਿਆ ਸੁਣੀ ਗਿਆ, ਐਂਡ ਤੇ ਕਹਿੰਦਾ ਬਸ, ਕਹਿੰਦੀ ਬਸ। ਉਹਨੇ ਐ ਮਾਰਿਆ ਸਾਫਾ ਝਾੜ ਕੇ, ਕਹਿੰਦਾ ਉਹ ਗਈਆਂ ਤੇਰੀਆਂ ਗੱਲਾਂ। ਉਹੀ ਗੱਲ ਜਦੋਂ ਪਾਣੀ ਸੁੱਕਦਾ ਸਾਫਾ ਝਾੜ ਦਿੰਦੇ ਹੋ ਤੁਸੀਂ, ਗੱਲਾਂ ਝਾੜ ਦਿੰਦੇ ਆ ਤੁਸੀਂ, ਗੁੱਸਾ ਝਾੜ ਦਿੰਦੇ ਆ ਤੇ ਮੁਆਵਜ਼ੇ ਮੰਗਦੇ ਰਹਿ ਗਏ। ਉਹ ਤੁਹਾਡੇ ਬੱਚੇ ਡੁੱਬੇ, ਤੁਹਾਡੇ ਬੱਚੇ ਰੁੜ ਗਏ, ਤੁਹਾਡੇ ਪਸ਼ੂ ਰੁੜ ਗਏ, ਤੁਸੀਂ ਰੁੜ ਗਏ, ਤੁਹਾਡੇ ਘਰ ਰੁੜ ਗਏ, ਪਰ ਤੁਹਾਨੂੰ ਹਲੇ ਤੱਕ ਵੀ ਇਹ ਨਹੀਂ ਪਤਾ ਲੱਗਿਆ ਕਿ ਅਸੀਂ ਸਰਕਾਰ ਤੋਂ ਮੰਗਣਾ ਕੀ ਆ। ਤੁਸੀਂ ਗੁੱਸਾ ਕਿੰਨਾ ਤੇ ਕੱਢਦੇ ਆ? ਜਿਹੜੇ ਤੁਹਾਡੇ ਕੋਲ ਰਾਸ਼ਨ ਲੈ ਕੇ ਆਉਂਦੇ ਆ ਆਮ ਲੋਕ ਪਿੰਡਾਂ 'ਚੋਂ ਪੈਸਾ ਇਕੱਠਾ ਕਰਕੇ। ਤੁਸੀਂ ਐਨ ਜੀ ਓ ਤੇ ਸੰਸਥਾਵਾਂ ਤੇ ਗੁੱਸਾ ਕੱਢ ਰਹੇ ਆ, ਜਦੋਂ ਉਹ ਆਉਂਦੇ ਆ ਤੁਹਾਨੂੰ ਨੇੜੇ ਨਹੀਂ ਹੋਣ ਦਿੰਦੇ, ਉਹਨਾਂ ਦੇ ਲੀਡਰ ਨੇੜੇ ਹੁੰਦੇ ਆ। ਤਾਂ ਤੁਸੀਂ ਮੰਗ ਕੀ ਰਹੇ ਆ? ਮੈਨੂੰ ਇਹ ਸਮਝ ਨਹੀਂ ਆਉਂਦੀ। ਇਸ ਕਰਕੇ ਸਮਝੋ, ਮੁਰਗੀਆਂ ਅੱਜ ਨਹੀਂ ਰੁੜਦੀਆਂ, ਹੜ੍ਹਾਂ 'ਚ ਨਹੀਂ ਰੁੜੀਆਂ ਮੁਰਗੀਆਂ। ਮੁਰਗੀਆਂ ਆਏ ਦਿਨ ਹਰ ਮੀਟ ਦੀ ਦੁਕਾਨ ਤੇ ਮੁਰਗੀ ਰੁੜਦੀ ਆ। ਜਿਹੜਾ ਕਹ ਲਓ ਸ਼ਰਾਬ ਵਾਲੇ ਠੇਕੇ ਦੇ ਸਾਹਮਣੇ ਆਏ ਦਿਨ ਕਈ ਮੁਰਗੀਆਂ ਰੁੜਦੀਆਂ, ਖਟੀਟ ਕਈ ਮੁਰਗੀਆਂ ਰੋੜਦੇ ਆ। ਤੇ ਜੇ ਤੁਹਾਡੀਆਂ ਮੁਰਗੀਆਂ ਪੰਜ ਸੱਤ ਰੁੜ ਗਈਆਂ ਨਾ ਤੇ ਕਿਰਪਾ ਕਰੋ, ਜੇ ਇੱਥੇ ਬੰਦੇ ਦਾ ਮੁਆਵਜ਼ਾ ਪੰਜ ਚਾਰ ਲੱਖ ਹੋ ਸਕਦਾ ਤੇ ਤੁਹਾਨੂੰ ਮੁਆਵਜ਼ਾ ਹੱਦੋਂ ਵੱਧ ਮੁਰਗੀ ਦਾ ਪੰਜਾਹ ਰੁਪਏ ਮਿਲਣਾ। ਇਹ ਨੋਟ ਕਰੋ ਗੱਲ। ਬਾਕੀ ਤੁਸੀਂ ਇਹ ਗੱਲਾਂ ਸਮਝਣੀਆਂ ਨਹੀਂਗਾ ਤੇ ਤੁਸੀਂ ਇਹਨਾਂ ਚੀਜ਼ਾਂ ਚੋਂ ਨਿਕਲੋ ਭਰਾਵੋ। ਜਿਹੜੇ ਪਿੰਡਾਂ ਦੇ ਵਿੱਚ ਪਾਣੀ ਆਉਂਦਾ ਉਹ ਬੰਨ ਦੀ ਮੰਗ ਕਰੋ, ਬੰਨ ਤਗੜਾ ਲਵਾਓ। ਪਰ ਸਭ ਮੌਕੇ ਦੇ ਯਾਰਾਂ ਤੁਸੀਂ ਮੌਕੇ ਤੇ ਗੱਲਾਂ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।